ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਸੁਰਜੀਤ ਕੌਰ ਤੇ ਗੁਰਮੇਲ ਸਿੰਘ ਦੇ ਪਰਿਵਾਰ ਦੇ ਵਿੱਚ ਉਹਦੇ ਤਿੰਨ ਪੁੱਤਰ ਤੇ ਇੱਕ ਧੀ ਹੁੰਦੇ ਆ। ਸੁਰਜੀਤ ਕੌਰ ਨੇ ਆਪਣੇ ਚਾਰਾਂ ਬੱਚਿਆਂ ਦੀ ਬਰਾਬਰ ਪਰਵਰਿਸ਼ ਕੀਤੀ। ਸੁਰਜੀਤ ਕੌਰ ਇੱਕ ਪੜ੍ਹੀ ਲਿਖੀ ਤੇ ਬਹੁਤ ਸਮਝਦਾਰ ਔਰਤ ਸੀ। ਭਾਵੇਂ ਕਿ ਦੋਨੋਂ ਜੀ ਪੜ੍ਹੇ ਸੀ, 10-12 ਪੜ੍ਹੇ ਸੀ, ਵਧੀਆ ਸਮਝਦਾਰ ਸੀ, ਪਰ ਨੌਕਰੀ ਨਹੀਂ ਕਰਦੇ ਸੀ। ਪਿੰਡ ਦੇ ਵਿੱਚ ਹੀ ਜਿਹੜੀ ਉਹਨਾਂ ਦੇ ਕੋਲ 4 ਕੁ ਕਿੱਲੇ ਜ਼ਮੀਨ ਸੀ, ਉਹਦੇ ਤੇ ਗੁਰਮੇਲ ਸਿੰਘ ਖੇਤੀ ਕਰਦਾ। ਸੁਰਜੀਤ ਕੌਰ ਘਰ ਦੇ ਕੰਮਾਂ ਦੇ ਵਿੱਚ ਮਾਹਿਰ ਸੀ, ਸਾਰੇ ਘਰ ਦੇ ਕੰਮ ਉਹ ਖੁਦ ਕਰਦੀ ਸੀ। ਉਹਨਾਂ ਦੇ ਜਿਹੜੇ ਬੱਚੇ ਸੀ, ਮੁੰਡੇ ਤਿੰਨੋਂ ਵੱਡੇ ਸੀ, ਕੁੜੀ ਸੀ ਜਿਹੜੀ ਛੋਟੀ ਸੀ। ਉਹਨਾਂ ਨੇ ਵਧੀਆ ਚਾਵਾਂ ਲਾਡਾਂ ਨਾਲ ਆਪਣੇ ਬੱਚਿਆਂ ਨੂੰ ਪਾਲਿਆ, ਜਿਵੇਂ ਕਿ ਹਰ ਇੱਕ ਮਾਂ-ਬਾਪ ਪਾਲਦਾ। ਬੱਚਿਆਂ ਨੂੰ ਪੜ੍ਹਾਇਆ। ਬੱਚੇ ਵੱਡੇ ਹੋਏ। ਜਦੋਂ ਬੱਚੇ ਵੱਡੇ ਹੁੰਦੇ ਨੇ ਤੇ ਨੌਕਰੀਆਂ ਕਰਨ ਲੱਗ ਜਾਂਦੇ ਨੇ, ਤੇ ਬੱਚੇ ਆ ਜਿਹੜੇ ਉਹ ਆਪਣੇ ਮਾਪਿਆਂ ਨੂੰ ਕਹਿੰਦੇ ਆ ਕਿ ਅਸੀਂ ਪਿੰਡ ਦੇ ਵਿੱਚ ਨਹੀਂ ਰਹਿਣਾ, ਅਸੀਂ ਸ਼ਹਿਰ ਦੇ ਵਿੱਚ ਰਹਿਣਾ। ਤਾਂ ਮਾਪੇ ਆ ਜਿਹੜੇ ਕਹਿੰਦੇ ਕਿ ਸਾਨੂੰ ਸ਼ਹਿਰ ਦੇ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ, ਅਸੀਂ ਪਿੰਡ ਦੇ ਵਿੱਚ ਹੀ ਰਹਿੰਦੇ ਆਏ ਹਾਂ ਤੇ ਪਿੰਡ 'ਚ ਹੀ ਸਾਡਾ ਜੀਅ ਲੱਗਦਾ। ਚਲੋ ਬੱਚੇ ਆ ਜਿਹੜੇ ਥੋੜ੍ਹੇ ਮਜਬੂਰ ਹੋ ਜਾਂਦੇ ਆ ਜਦੋਂ ਮਾਂ ਪਿਓ ਸ਼ਹਿਰ ਨਹੀਂ ਜਾਂਦੇ। ਹੁਣ ਵਾਰੀ ਆਉਂਦੀ ਆ ਵਿਆਹ ਕਰਨ ਦੀ। ਸੁਰਜੀਤ ਕੌਰ ਬਹੁਤ ਹੀ ਸੁਚੱਜੀ ਔਰਤ ਸੀ। ਉਹਨੇ ਆਪਣੇ ਹੀ ਰਿਸ਼ਤੇਦਾਰੀ ਦੇ ਵਿੱਚ ਸਭ ਨੂੰ ਕਹਿ ਰੱਖਿਆ ਸੀ ਆਪਣੇ ਬੱਚਿਆਂ ਨੂੰ ਰਿਸ਼ਤੇ ਕਰਾਉਣ ਲਈ। ਸਾਰੇ ਰਿਸ਼ਤੇਦਾਰ ਚਲੋ ਉਹਨਾਂ ਬੱਚਿਆਂ ਵਾਸਤੇ ਰਿਸ਼ਤਿਆਂ ਦੀ ਦੱਸ ਪਾਉਂਦੇ ਸੀ, ਕਿਉਂਕਿ ਬੱਚੇ ਸਿਆਣੇ ਸੀ। ਪਹਿਲਾਂ ਵੱਡੇ ਦੋ ਮੁੰਡਿਆਂ ਦਾ ਰਿਸ਼ਤਾ ਹੁੰਦਾ ਤੇ ਦੋਨਾਂ ਦਾ ਵਿਆਹ ਵੀ ਇਕੱਠਿਆਂ ਦਾ ਕਰ ਦਿੱਤਾ ਜਾਂਦਾ। ਚਲੋ ਨੂੰਹਾਂ ਵਿਆਹ ਕੇ ਆ ਜਾਂਦੀਆਂ ਨੇ, ਨੂੰਹਾਂ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ। ਜਿਹੜੀ ਵੱਡੀ ਨੂੰਹ ਹੁੰਦੀ ਆ ਉਹ ਨੌਕਰੀ ਨਹੀਂ ਕਰਦੀ ਹੁੰਦੀ ਤੇ ਉਹ ਨੌਕਰੀ ਕਰਨਾ ਵੀ ਨਹੀਂ ਚਾਹੁੰਦੀ ਹੁੰਦੀ, ਪਰ ਜਿਹੜੀ ਉਸ ਤੋਂ ਛੋਟੇ ਮੁੰਡੇ ਦੇ ਘਰ ਵਾਲੀ ਹੁੰਦੀ ਆ ਉਹ ਨੌਕਰੀ ਕਰਦੀ ਆ। ਵਿਆਹ ਤੋਂ ਸਾਲ ਕੁ ਬਾਅਦ ਹੀ ਉਹ ਆਪਣੇ ਘਰ ਵਾਲੇ ਨੂੰ ਲੈ ਕੇ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦੀ ਆ। ਚਲੋ ਸੁਰਜੀਤ ਕੌਰ ਤੇ ਗੁਰਮੇਲ ਸਿੰਘ ਸੋਚਦੇ ਆ ਵੀ ਕੋਈ ਗੱਲ ਨਹੀਂ ਹਨਾ, ਵੀ ਬੱਚੇ ਹੈਗੇ, ਇਹਨਾਂ ਨੂੰ ਜਿਵੇਂ ਠੀਕ ਲੱਗਦਾ। ਚਲੋ ਸ਼ਹਿਰ ਚੋਂ ਸ਼ਿਫਟ ਹੁੰਦੇ ਆ ਤੇ ਰਹਿ ਜਾਂਦੇ ਆ ਛੋਟਾ ਮੁੰਡਾ ਤੇ ਕੁੜੀ। ਉਹਨਾਂ ਦੇ ਵੀ ਅੱਗੇ ਪਿੱਛੇ ਵਿਆਹ ਹੋ ਜਾਂਦੇ ਆ। ਕੁੜੀ ਵਿਆਹ ਕੇ ਸਹੁਰੇ ਘਰ ਚਲੀ ਜਾਂਦੀ ਆ ਤੇ ਛੋਟਾ ਮੁੰਡਾ ਵੀ ਨੌਕਰੀ ਕਰਦਾ ਹੁੰਦਾ, ਪਤਨੀ ਵੀ ਉਹਦੀ ਨੌਕਰੀ ਕਰਦੀ ਆਉਂਦੀ ਆ। ਉਹ ਵਿਆਹ ਤੋਂ 6 ਕੁ ਮਹੀਨਿਆਂ ਬਾਅਦ ਸ਼ਹਿਰ ਚਲੇ ਜਾਂਦੇ ਆ। ਚਲੋ ਜੀ ਸਾਰੇ ਬੱਚੇ ਆ ਜਿਹੜੇ ਆਪਣੀ ਆਪਣੀ ਜਗ੍ਹਾ ਸੈੱਟ ਹੋ ਜਾਂਦੇ ਆ ਤੇ ਪਰਿਵਾਰ ਵਧੀਆ ਖੁਸ਼ਹਾਲ ਹੁੰਦਾ। ਅਚਾਨਕ ਇੱਕ ਦਿਨ ਗੁਰਮੇਲ ਸਿੰਘ ਨੂੰ ਦਿਲ ਦਾ ਦੌਰਾ ਪੈਂਦਾ ਤੇ ਉਹਦੀ ਮੌਤ ਹੋ ਜਾਂਦੀ ਆ।
ਸੁਰਜੀਤ ਕੌਰ ਆਪਣੇ ਵੱਡੇ ਨੂੰਹ ਪੁੱਤ ਦੇ ਨਾਲ ਇਕੱਲੀ ਰਹਿ ਜਾਂਦੀ ਆ। ਉਹ ਆਪਣੇ ਵੱਡੇ ਪੁੱਤਰ ਨੂੰ ਕਹਿੰਦੀ ਆ ਕਿ ਪੁੱਤਰ, ਤੂੰ ਵੀ ਨੌਕਰੀ ਕਰਦਾ ਸ਼ਹਿਰ 'ਚ, ਵੀ ਜੇ ਤੂੰ ਸ਼ਹਿਰ 'ਚ ਰਹਿਣਾ ਚਾਹੇ ਤਾਂ ਰਹਿ ਸਕਦਾ, ਵੀ ਮੈਨੂੰ ਕੋਈ ਐਡੀ ਗੱਲ ਨਹੀਂ ਵੀ ਮੈਂ ਰਹਿ ਲੂੰ। ਉਹ ਕਹਿੰਦਾ ਵੀ ਨਹੀਂ ਮਾਂ, ਮੈਂ ਤੈਨੂੰ ਛੱਡ ਕੇ ਨਹੀਂ ਜਾਊਂਗਾ। ਕਦੇ-ਕਦੇ ਸੁਰਜੀਤ ਕੌਰ ਦਾ ਜੀ ਕਰਦਾ ਹਨਾ ਵੀ ਸਾਰੇ ਮੇਰੇ ਬੱਚੇ ਇਕੱਠੇ ਹੋਣ, ਅਸੀਂ ਇਕੱਠੇ ਪਹਿਲਾਂ ਵਾਂਗੂ ਪਰਿਵਾਰ ਹੱਸੀਏ ਖੇਡੀਏ। ਉਹ ਆਪਣੇ ਬੱਚਿਆਂ ਨੂੰ ਫੋਨ ਕਰਦੀ ਰਹਿੰਦੀ ਸੀ। ਕਦੇ ਉਹ ਆਪਣੀ ਕੁੜੀ ਨੂੰ ਫੋਨ ਕਰਦੀ, ਉਹਨੂੰ ਕਹਿ ਦਿੰਦੀ, ਧੀਏ ਆ ਜਾ, ਮੈਨੂੰ ਮਿਲ ਜਾ। ਤਾਂ ਅੱਗੋਂ ਉਹਦੀ ਧੀ ਕਹਿੰਦੀ ਕਿ ਮਾਂ, ਮੈਂ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਛੱਡ ਕੇ ਤੈਨੂੰ ਮਿਲਣ ਨਹੀਂ ਆ ਸਕਦੀ, ਤੇਰਾ ਤਾਂ ਰੋਜ਼ ਹੀ ਮੈਨੂੰ ਮਿਲਣ ਨੂੰ ਜੀ ਕਰਦਾ ਰਹਿੰਦਾ, ਦੱਸ ਮੈਂ ਨਹੀਂ ਆ ਸਕਦੀ। ਜਦੋਂ ਵੀ ਛੁੱਟੀਆਂ ਹੁੰਦੀਆਂ ਤਾਂ ਸੁਰਜੀਤ ਕੌਰ ਆਪਣੀ ਧੀ ਨੂੰ ਅੱਖਾਂ ਤੇ ਹੱਥ ਰੱਖ ਰੱਖ ਉਡੀਕਦੀ। ਉਹਦੀ ਧੀ ਹੋਰ ਕਿਤੇ ਵੀ ਚਲੀ ਜਾਂਦੀ, ਘੁੰਮਣ ਫਿਰਨ ਜਾਂਦੀ ਪਰਿਵਾਰ ਨਾਲ, ਪਰ ਆਪਣੀ ਮਾਂ ਨੂੰ ਮਿਲਣ ਨਾ ਜਾਂਦੀ, ਆਪਣੀ ਮਾਂ ਕੋਲ ਨਾ ਰਹਿੰਦੀ ਤੇ ਉਹਦੀ ਮਾਂ ਨਾ ਉਹਨੂੰ ਤਰਸਦੀ ਰਹਿੰਦੀ। ਫਿਰ ਉਹ ਆਪਣੀਆਂ ਛੋਟੀਆਂ ਨੂੰਹਾਂ ਨੂੰ ਤੇ ਪੁੱਤਰਾਂ ਨੂੰ ਵੀ ਫੋਨ ਕਰਦੀ, ਉਹ ਵੀ ਕਹਿ ਦਿੰਦੇ ਵੀ ਸਾਡੇ ਕੋਲੇ ਸਮਾਂ ਹੈ ਨਹੀਂ। ਸੁਰਜੀਤ ਕੌਰ ਉਦਾਸ ਹੋ ਜਾਂਦੀ ਕਈ ਵਾਰ ਬਹੁਤ ਜ਼ਿਆਦਾ, ਤਾਂ ਉਹਦੀ ਵੱਡੀ ਨੂੰਹ ਕਹਿ ਦਿੰਦੀ ਵੀ ਬੀਜੀ, ਤੁਸੀਂ ਸਾਡੇ ਨਾਲੋਂ ਵੱਧ ਉਹਨਾਂ ਤਿੰਨਾਂ ਦਾ ਕਰਦੇ ਹੋ, ਅਸੀਂ ਤੁਹਾਡੇ ਕੋਲ ਰਹਿੰਦੇ ਹੋ, ਸਾਡੀ ਅਹਿਮੀਅਤ ਨਹੀਂ ਤੁਹਾਨੂੰ, ਉਹਨਾਂ ਨੂੰ ਤਾਂ ਤੁਸੀਂ ਫੋਨ ਕਰ ਕਰ ਸਕਦੇ ਹੋ। ਤਾਂ ਉਹ ਕਹਿ ਦਿੰਦੀ ਵੀ ਨਹੀਂ ਧੀਏ, ਇਹੋ ਜਿਹੀ ਕੋਈ ਗੱਲ ਨਹੀਂ, ਇੱਕ ਮਾਂ ਲਈ ਸਾਰੀ ਔਲਾਦ ਆ ਜਿਹੜੀ ਬਰਾਬਰ ਹੁੰਦੀ ਆ। ਮੈਂ ਤਾਂ ਇਸ ਲਈ ਕਹਿਣੀ ਹੁੰਦੀ ਆ ਵੀ ਚਲੋ ਜੇ ਆਉਣਗੇ, ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਮੋਹ ਪਿਆਰ ਬਣਿਆ ਰਹੂਗਾ, ਵੀ ਇੱਕ ਮਾਂ ਦੀਆਂ ਆਂਦਰਾਂ ਸਾਰੇ ਬੱਚਿਆਂ ਲਈ ਤੜਫਦੀਆਂ ਹੁੰਦੀਆਂ। ਤਾਂ ਉਹਦੀ ਵੱਡੀ ਨੂੰਹ ਕਹਿ ਦਿੰਦੀ, ਬੀਜੀ ਜਦੋਂ ਉਹ ਨਹੀਂ ਆਉਂਦੇ ਤੁਸੀਂ ਕਿਉਂ ਮਿੰਨਤਾਂ ਕਰਦੇ ਹੋ? ਉਹ ਕਹਿ ਦਿੰਦੀ ਵੀ ਇਹ ਗੱਲ ਤੂੰ ਨਹੀਂ ਸਮਝ ਸਕਦੀ, ਮੈਂ ਤੈਨੂੰ ਸਮਝਾ ਨਹੀਂ ਸਕਦੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ, ਸਾਰੇ ਬੱਚਿਆਂ ਦੇ ਔਲਾਦ ਹੋ ਜਾਂਦੀ ਆ, ਦੋਹਤੇ ਦੋਹਤੀਆਂ ਤੇ ਪੋਤੇ ਪੋਤੀਆਂ ਵਾਲੀ ਹੋ ਜਾਂਦੀ ਆ ਸੁਰਜੀਤ ਕੌਰ, ਤੇ ਉਹ ਹੁਣ ਬਿਮਾਰ ਰਹਿਣ ਲੱਗਦੀ ਆ। ਕਈ ਵਾਰ ਉਹਦਾ ਜ਼ਿਆਦਾ ਜੀ ਉੱਠਦਾ, ਉਹ ਫੇਰ ਫੋਨ ਕਰ ਲੈਂਦੀ, ਉਹਨੂੰ ਫੇਰ ਨਹੀਂ ਸਰਦਾ ਸੀ। ਪਰ ਜਿਹੜੀ ਉਹਦੀ ਔਲਾਦ ਸੀ ਉਹ ਕੋਈ ਨਾ ਕੋਈ ਬਹਾਨਾ ਮਾਰ ਕੇ ਉਹਨੂੰ ਕਹਿ ਦਿੰਦੀ ਸੀ ਕਿ ਕੋਈ ਗੱਲ ਨਹੀਂ, ਅਸੀਂ ਆ ਜਾਂਗੇ, ਸਾਡੇ ਤੋਂ ਨਹੀਂ ਆਈਦਾ, ਕਈ ਵਾਰੀ ਜਵਾਬ ਦੇ ਦਿੰਦੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਤੇ ਸੁਰਜੀਤ ਕੌਰ ਜਿਹੜੀ ਉਹ ਬਹੁਤ ਨਿਰਾਸ਼ ਰਹਿਣ ਲੱਗੀ ਸੀ। ਤੇ ਇੱਕ ਦਿਨ ਉਹ ਆਪਣੀ ਧੀ ਨੂੰ ਫੋਨ ਕਰਦੀ ਹੈ ਕਿ ਧੀਏ, ਮੇਰੀ ਹਾਲਤ ਨਾ ਠੀਕ ਨਹੀਂ ਰਹਿੰਦੀ, ਬੀਪੀ ਵੱਧ ਜਾਂਦਾ, ਵੀ ਮੈਂ ਚਾਹੁੰਦੀ ਹਾਂ ਤੂੰ ਮਿਲ ਜਾ। ਤਾਂ ਉਹਦੀ ਧੀ ਕਹਿੰਦੀ ਕਿ ਨਹੀਂ ਮਾਂ, ਮੇਰੇ ਤੋਂ ਨਹੀਂ ਆਈਦਾ। ਚਲੋ ਉਹਦੀ ਨੂੰਹ ਨਾ ਗੱਲ ਸੁਣ ਲੈਂਦੀ ਆ, ਉਹ ਆਪਣੀ ਨਣਦ ਨੂੰ ਫੋਨ ਕਰਦੀ ਆ, ਉਹਨੂੰ ਕਹਿੰਦੀ ਕਿ ਬੀਜੀ ਨਾ ਤੁਹਾਨੂੰ ਰੋਜ਼ ਯਾਦ ਕਰਦੇ ਆ ਸੁਬਾਹ ਸ਼ਾਮ, ਵੀ ਤੁਸੀਂ ਟਾਈਮ ਕੱਢ ਕੇ ਮਿਲ ਜਾਓ, ਵੀ ਵੈਸੇ ਤਾਂ ਬੀਜੀ ਠੀਕ ਆ, ਖਾਂਦੇ ਪੀਂਦੇ ਆ ਵੀ, ਪਰ ਕਈ ਵਾਰੀ ਨਾ ਬੀਪੀ ਇੱਕਦਮ ਅਪ ਡਾਊਨ ਹੋ ਜਾਂਦਾ, ਹਾਈ ਹੋ ਜਾਂਦਾ, ਕਦੇ ਲੋ ਹੋ ਜਾਂਦਾ, ਵੀ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ। ਤਾਂ ਉਹ ਕਹਿੰਦੀ ਕਿ ਨਹੀਂ ਭਾਬੀ, ਮੇਰੇ ਕੋਲ ਟਾਈਮ ਹੈ ਨਹੀਂ। ਚਲੋ ਭਾਈ, ਭਾਬੀ ਵੀ ਵਿਚਾਰੀ ਮਿੰਨਤਾਂ ਕਰਕੇ ਹਟ ਗਈ ਤੇ ਇੱਕ ਦਿਨ ਸੁਰਜੀਤ ਕੌਰ ਆ ਜਿਹੜੀ ਉਹ ਰੱਬ ਨੂੰ ਪਿਆਰੀ ਹੋ ਜਾਂਦੀ ਆ।
ਸੁਰਜੀਤ ਕੌਰ ਦੀਆਂ ਦੋਨੋਂ ਨੂੰਹਾਂ, ਪੁੱਤਰ ਤੇ ਉਹਦੀ ਧੀ ਆ ਜਿਹੜੀ, ਉਹ ਰੋਂਦੇ ਕੁਰਲਾਉਂਦੇ ਆਉਂਦੇ ਆ। ਬੜਾ ਉੱਚੀ ਉੱਚੀ ਰੋਂਦੇ ਆ ਵੀ ਹਾਏ ਮਾਂ, ਤੂੰ ਸਾਨੂੰ ਛੱਡ ਕੇ ਚੱਲ ਗਈ, ਤੂੰ ਸਾਨੂੰ ਦੱਸ ਜਾਂਦੀ ਜਾਣ ਤੋਂ ਪਹਿਲਾਂ, ਜੋ ਵੀ ਪਖੰਡ ਕਰਦੇ ਆ ਉਹ। ਤੇ ਵੱਡੀ ਨੂੰਹ ਆ ਜਿਹੜੀ, ਉਹ ਸੁਰਜੀਤ ਕੌਰ ਦੇ ਮੰਜੇ ਤੇ ਸਿਰ ਸੁੱਟ ਕੇ ਪਈ ਰੋਈ ਜਾਂਦੀ ਹੁੰਦੀ ਆ। ਉਹ ਕੋਈ ਬਹੁਤਾ ਉੱਚੀ ਰੌਲਾ ਨਹੀਂ ਪਾਉਂਦੀ, ਕੋਈ ਬਹੁਤੇ ਧੰਦੜੇ ਨਹੀਂ ਲਾਉਂਦੀ ਹੈਗੀ। ਚਲੋ ਆਂਢ ਗੁਆਂਢ ਆ ਜਿਹੜਾ ਉਹ ਇਕੱਠਾ ਹੋ ਜਾਂਦਾ। ਅੰਤਮ ਕਿਰਿਆਵਾਂ ਜੋ ਹੁੰਦੀਆਂ ਨੇ, ਪਰਿਵਾਰ ਵਾਲੇ ਰਿਸ਼ਤੇਦਾਰ ਮਿਲ ਕੇ ਉਹਦਾ ਅੰਤਮ ਸੰਸਕਾਰ ਆ ਜਿਹੜਾ ਕਰ ਦਿੰਦੇ ਆ। ਜਦੋਂ ਅੰਤਮ ਸੰਸਕਾਰ ਹੋ ਜਾਂਦਾ, ਸਾਰੇ ਰਿਸ਼ਤੇਦਾਰ ਤੇ ਆਂਢ ਗੁਆਂਢ ਵਾਲੇ ਆਪੋ ਆਪਣੇ ਘਰੇ ਚਲੇ ਜਾਂਦੇ ਆ, ਤਾਂ ਜਿਹੜੀ ਸੁਰਜੀਤ ਕੌਰ ਦੀ ਧੀ ਆ, ਉਹ ਆਪਣੀ ਵੱਡੀ ਭਰਜਾਈ ਨੂੰ ਕਹਿੰਦੀ ਆ ਕਿ ਜਿਹੜੀ ਬੇਬੇ ਦੀ ਪੇਟੀ ਆ, ਬੇਬੇ ਦਾ ਸੰਦੂਖ ਆ, ਮੈਨੂੰ ਉਹਦੀ ਚਾਬੀ ਚਾਹੀਦੀ ਆ। ਉਹ ਕਹਿੰਦੀ ਕਿ ਬੇਬੇ ਨੇ ਚਾਬੀ ਨਾ ਮੈਨੂੰ ਕਦੇ ਦੱਸੀ ਸੀ, ਨਾ ਮੈਂ ਕਦੇ ਪੁੱਛੀ ਸੀ, ਤੁਸੀਂ ਵੇਖ ਲਓ। ਤਾਂ ਉਹ ਕਹਿੰਦੀ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਬੇਬੇ ਜਿਹੜੀ ਚਾਬੀ ਸੀ ਉਹ ਸੰਦੂਖ ਦੇ ਉੱਪਰ ਹੀ ਰੱਖਦੀ ਹੁੰਦੀ ਸੀ। ਚਲੋ ਉਹ ਸੰਦੂਖ ਦੇ ਉੱਪਰ ਹੱਥ ਮਾਰਦੇ ਆ ਤੇ ਚਾਬੀ ਆ ਜਿਹੜੀ ਸੰਦੂਖ ਦੇ ਉੱਪਰ ਪਈ ਹੁੰਦੀ ਆ, ਤੇ ਚਾਬੀ ਉਹ ਚੁੱਕ ਕੇ ਸੰਦੂਕ ਦਾ ਜਿਹੜਾ ਲੌਕ ਖੋਲ੍ਹਦੀ ਆ ਤੇ ਉਹਦੀ ਵੱਡੀ ਭਰਜਾਈ ਉਹਨੂੰ ਕਹਿੰਦੀ ਆ ਵੀ ਤੁਸੀਂ ਸੰਦੂਕ ਚੋਂ ਕੀ ਕਰਨਾ? ਉਹ ਕਹਿੰਦੀ ਤੈਨੂੰ ਪਤਾ ਉਹ ਮੇਰੀ ਮਾਂ ਦਾ ਸੰਦੂਖ ਆ, ਮੈਂ ਆਪਣੀ ਮਾਂ ਦਾ ਸੰਦੂਖ ਵੇਖ ਨਹੀਂ ਸਕਦੀ? ਉਹ ਕਹਿੰਦੀ ਕਿ ਵੇਖ ਸਕਦੇ ਹੋ, ਮੈਂ ਕਦੋਂ ਰੋਕਿਆ ਕਿ ਤੁਸੀਂ ਸੰਦੂਖ ਨਹੀਂ ਵੇਖ ਸਕਦੇ, ਪਰ ਮਾਂ ਹਜੇ ਅੱਜ ਹੀ ਗਈ ਆ, ਵੀ ਆਂਢ ਗੁਆਂਢ ਹੈ ਨਾ, ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਅਗਲਾ ਕੀ ਸੋਚੂਗਾ ਵੀ ਇਹ ਸੰਦੂਖ ਦੀ ਫਰੋਲਾ ਫਰਾਲੀ ਵੀ ਕਰਨ ਲੱਗ ਗਏ। ਕਹਿੰਦੀ ਜੇ ਤੁਹਾਨੂੰ ਆਂਢ ਗੁਆਂਢ ਦੀ ਫਿਕਰ ਆ ਤਾਂ ਤੁਸੀਂ ਆਂਢ ਗੁਆਂਢ ਨੂੰ ਵੇਖ ਲਓ, ਅਸੀਂ ਤਾਂ ਵੇਖਾਂਗੇ। ਛੋਟੀਆਂ ਜਿਹੜੀਆਂ ਨੂੰਹਾਂ ਹੁੰਦੀਆਂ ਉਹ ਵੀ ਆਪਣੇ ਘਰ ਵਾਲਿਆਂ ਨੂੰ ਕਹਿੰਦੀਆਂ ਵੀ ਕਿਤੇ ਇਕੱਲੀ ਕੁੜੀ ਨਾ ਕੁਛ ਲੈ ਜੇ ਸੰਦੂਕ ਚੋਂ ਕੱਢ ਕੇ, ਆ ਜਾਓ। ਚਲੋ ਭਾਈ ਦੋਨੋਂ ਮੁੰਡੇ ਤੇ ਦੋਨੋਂ ਨੂੰਹਾਂ ਤੇ ਜਿਹੜੀ ਪੰਜਵੀਂ ਧੀ ਹੁੰਦੀ ਆ, ਪੰਜੇ ਜਾਣੇ ਸੰਦੂਖ ਦੀ ਫਰੋਲਾ ਫਰਾਲੀ ਕਰਨ ਲੱਗਦੇ ਆ। ਤੇ ਜਿਹੜੀ ਵੱਡੀ ਨੂੰਹ ਹੁੰਦੀ ਆ ਉਹਨੂੰ ਬਹੁਤ ਗੁੱਸਾ ਆ ਰਿਹਾ ਹੁੰਦਾ। ਉਹ ਸੋਚਦੀ ਆ ਵੀ ਮੈਂ ਸਾਂਭਿਆ ਮਾਂ ਜੀ ਨੂੰ, ਵੀ ਮੈਂ ਕਦੇ ਨਹੀਂ ਸੋਚਿਆ ਸੀ ਵੀ ਇਹੋ ਜਿਹਾ ਦਿਨ ਵੀ ਦੇਖਣਾ ਪਊਗਾ, ਵੀ ਅੱਜ ਤਾਂ ਇਹ ਸੰਦੂਖ ਦੀ ਫਰੋਲਾ ਫਰਾਲੀ ਕਰਨ ਲੱਗੀਆਂ ਪਈਆਂ, ਵੀ ਜਦੋਂ ਮਾਂ ਜੀ ਇਹਨਾਂ ਦੀਆਂ ਮਿੰਨਤਾਂ ਕਰਦੀ ਸੀ ਉਦੋਂ ਕਦੇ ਇਹ ਆਈਆਂ ਹੀ ਨਹੀਂ ਸੀ। ਚਲੋ ਉਹ ਉਹਨਾਂ ਨੂੰ ਕਹਿੰਦੀ ਵੀ ਤੁਹਾਨੂੰ ਸ਼ਰਮ ਚਾਹੀਦੀ ਹੈ ਥੋੜ੍ਹੀ ਬਹੁਤੀ, ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਉਹ ਕੀ ਸੋਚਣਗੇ? ਤਾਂ ਉਹ ਕਹਿੰਦੇ ਆ ਕਿ ਆਂਢ ਗੁਆਂਢ ਨੂੰ ਊਂ ਤਾਂ ਨਹੀਂ ਪਤਾ ਲੱਗਣਾ, ਤੁਸੀਂ ਜ਼ਰੂਰ ਪਤਾ ਲਵਾ ਦਿਓਗੇ। ਉਹ ਕਹਿੰਦੀ ਮੈਂ ਤਾਂ ਨਹੀਂ ਪਤਾ ਲਵਾਉਂਦੀ, ਪਰ ਜਿਹੜੇ ਹਿਸਾਬ ਨਾਲ ਤੁਸੀਂ ਅੰਦਰ ਖੜਕਾ ਕਰ ਰਹੇ ਹੋ ਨਾ, ਪਤਾ ਜ਼ਰੂਰ ਲੱਗ ਜੂ। ਚਲੋ ਭਾਈ ਕਿਹਨੇ ਉਹਦੀ ਗੱਲ ਸੁਣਨੀ ਸੀ? ਉਹ ਸਾਰੇ ਆ ਜਿਹੜੇ ਕਹਿੰਦੇ ਆ ਜਾ ਤੂੰ, ਵੀ ਜਿਹੜਾ ਕੁਛ ਵੀ ਹੈਗਾ ਮਾਂ ਦੇ ਗਹਿਣੇ ਹੈਗੇ ਆ, ਮੈਨੂੰ ਪਤਾ ਮਾਂ ਕੋਲ ਗਹਿਣੇ ਸੀ। ਕੁੜੀ ਕਹਿੰਦੀ ਆ ਵੀ ਆ ਜਾਓ ਆਪਾਂ ਵੰਡ ਲਈਏ, ਵੀ ਫੇਰ ਰੌਲਾ ਪੈਂਦਾ ਰਹੂਗਾ। ਤੇ ਤਾਂ ਵੱਡੀ ਨੂੰਹ ਕਹਿੰਦੀ ਆ ਵੀ ਮੈਨੂੰ ਕੁਛ ਨਹੀਂ ਚਾਹੀਦਾ, ਕੋਈ ਗਹਿਣਾ ਜਾਂ ਪੈਸਾ ਨਹੀਂ ਚਾਹੀਦਾ, ਤੁਸੀਂ ਹੀ ਵੰਡ ਲਓ, ਮੇਰੇ ਹਿੱਸੇ ਦਾ ਵੀ ਤੁਸੀਂ ਰੱਖ ਲਿਓ। ਤੇ ਉਹ ਤਿੰਨੇ ਬੜਾ ਇੱਕ ਦੂਜੇ ਵੱਲ ਹੈਰਾਨੀ ਨਾਲ ਵੇਖਦੇ ਆ। ਚਲੋ ਭਾਈ ਗਹਿਣੇ ਆ ਜਿਹੜੇ ਉਹ ਵੰਡ ਲੈਂਦੇ ਆ।
ਲਿਫਾਫੇ 'ਚੋਂ ਗਹਿਣੇ ਨਿਕਲਦੇ ਆ ਵੰਡ ਕੇ, ਤੇ ਜਦੋਂ ਉਹ ਬਾਹਰ ਨਿਕਲਦੇ ਆ ਤਾਂ ਜਿਹੜੇ ਤਿੰਨੇ ਇੱਕ ਦੂਜੇ ਵੱਲ ਕੌੜੀ ਅੱਖ ਨਾਲ ਵੇਖ ਰਹੇ ਹੁੰਦੇ ਆ, ਕਿਉਂਕਿ ਭਾਵੇਂ ਉਹਨਾਂ ਨੇ ਗਹਿਣੇ ਵੰਡ ਲਏ ਸੀ, ਪਰ ਉਹ ਇੱਕ ਦੂਜੇ ਤੇ ਇਤਰਾਜ਼ ਸੀ। ਕਿਸੇ ਨੂੰ ਐਂ ਲੱਗਦਾ ਸੀ ਵੀ ਇਹਨੇ ਵੱਧ ਲੈ ਲਏ, ਇਹਨੇ ਵਧੀਆ ਲੈ ਲਏ। ਚਲੋ ਗਹਿਣੇ ਜਿਹੜੇ ਲੈ ਕੇ ਉਹ ਆਪੋ ਆਪਣੇ ਘਰਾਂ ਨੂੰ ਤੁਰ ਜਾਂਦੇ ਆ, ਰੁਕਦੇ ਵੀ ਨਹੀਂ ਹੈਗੇ। ਤੇ ਵੱਡੀ ਨੂੰਹ ਆ ਜਿਹੜੀ, ਉਹ ਵਿਚਾਰੀ ਸੋਚਦੀ ਆ ਕਿ ਦੁਨੀਆ ਕਿੰਨੀ ਗਿਰ ਚੁੱਕੀ ਆ। ਚਲੋ ਉਹ ਸੋਚਦੀ ਆ ਵੀ ਮੈਂ ਤਾਂ ਬਿਨਾਂ ਸਵਾਰਥ ਦੇ ਮਾਂ ਜੀ ਦੀ ਸੇਵਾ ਕੀਤੀ ਆ, ਵੀ ਮੈਨੂੰ ਤਾਂ ਗਹਿਣਿਆਂ ਦਾ ਕੋਈ ਲਾਲਚ ਵੀ ਨਹੀਂ ਸੀ। ਤੇ ਅਗਲੇ ਦਿਨ ਹੀ ਜਿਹੜੀ ਸੁਰਜੀਤ ਕੌਰ ਦੀ ਧੀ ਆ, ਉਹ ਲੋਹੀ ਲਾਖੀ ਹੋਈ ਆਉਂਦੀ ਆ ਤੇ ਨਾਲ ਉਹ ਆਪਦੀਆਂ ਛੋਟੀਆਂ ਭਰਜਾਈਆਂ ਨੂੰ ਨਾਲ ਲੈ ਕੇ ਆਉਂਦੀ ਆ ਤੇ ਵੱਡੀ ਨੂੰਹ ਦੇ ਗਲ ਪੈ ਜਾਂਦੀਆਂ। ਉਹਨੂੰ ਕਹਿੰਦੀਆਂ ਵੀ ਤੂੰ ਇੰਨੀ ਚਲਾਕ, ਤੂੰ ਸਾਡੇ ਨਾਲ ਚਲਾਕੀ ਕਰੇ, ਜਿਹੜੇ ਗਹਿਣੇ ਸੀ ਉਹ ਤਾਂ ਨਕਲੀ ਸੀ, ਇਹਦਾ ਮਤਲਬ ਤੈਨੂੰ ਪਤਾ ਸੀ ਵੀ ਉਹ ਗਹਿਣੇ ਨਕਲੀ ਆ, ਤਾਂ ਹੀ ਤੂੰ ਹਿੱਸਾ ਨਹੀਂ ਵੰਡਾਇਆ। ਇਹਦਾ ਮਤਲਬ ਤੂੰ ਜਿਉਂਦੀ ਮਾਂ ਤੋਂ ਗਹਿਣੇ ਲੈ ਲਏ ਤੇ ਵਿੱਚ ਨਕਲੀ ਰੱਖ ਤੇ। ਉਹ ਕਹਿੰਦੀ ਵੀ ਮੇਰੇ ਇੱਕ ਪੁੱਤ ਤੇ ਇੱਕ ਧੀ ਆ, ਮੈਂ ਦੋਨਾਂ ਦੀ ਸਹੁੰ ਖਾ ਕੇ ਕਹਿਣੀ ਆ ਵੀ ਮੈਨੂੰ ਕੁਛ ਵੀ ਨਹੀਂ ਪਤਾ ਵੀ ਮਾਂ ਕੋਲੇ ਕਿਹੜੇ ਗਹਿਣੇ ਸੀ ਤੇ ਉਹਨੇ ਕਿੱਥੇ ਰੱਖੇ ਆ, ਤੁਸੀਂ ਗੁਰਦੁਆਰੇ ਲੈ ਚੱਲੋ ਮੈਨੂੰ। ਹੁਣ ਗੁਰਦੁਆਰੇ ਤਾਂ ਕੌਣ ਲੈ ਜਾਵੇ? ਚਲੋ ਉਹ ਬੜੀਆਂ ਔਖੀਆਂ ਜਿਹੀਆਂ ਹੁੰਦੀਆਂ ਤੇ ਉਹਦੀ ਧੀ ਸੋਚਦੀ ਆ ਵੀ ਸ਼ਾਇਦ ਸੰਦੂਕ ਦੇ ਵਿੱਚ ਹੀ ਪਏ ਹੋਣ। ਉਹ ਫਿਰ ਦੁਬਾਰਾ ਸੰਦੂਕ ਫਰੋਲਦੀ ਆ ਤਾਂ ਉਹਦੇ ਵਿੱਚੋਂ ਇੱਕ ਲਿਫਾਫਾ ਨਿਕਲਦਾ, ਝੋਲਾ ਜਿਹਾ, ਤੇ ਉਹਦੇ ਵਿੱਚੋਂ ਇੱਕ ਪੱਤਰ, ਚਿੱਠੀ ਨਿਕਲਦੀ ਆ। ਉਹ ਚਿੱਠੀ ਆ ਜਿਹੜੀ ਉਹ ਆਪਣੀਆਂ ਭਰਜਾਈਆਂ ਨੂੰ ਇਕੱਠੀਆਂ ਕਰਦੀ ਆ ਤੇ ਕਹਿੰਦੀ ਆ ਵੀ ਆਹ ਦੇਖੋ ਚਿੱਠੀ ਨਿਕਲੀ ਆ, ਵੀ ਸ਼ਾਇਦ ਇਹ 'ਤੇ ਕੁਛ ਲਿਖਿਆ ਹੋਵੇ, ਵਸੀਅਤ ਵਗੈਰਾ ਹੋਵੇ, ਵੀ ਆਜੋ ਪੜ੍ਹੀਏ। ਚਲੋ ਜਦੋਂ ਉਹ ਚਿੱਠੀ ਖੋਲ੍ਹ ਕੇ ਪੜ੍ਹਨ ਲੱਗਦੀ ਆ, ਵੱਡੀ ਨੂੰਹ ਨੂੰ ਵੀ ਕੋਲ ਹੀ ਬਿਠਾ ਲੈਂਦੀਆਂ। ਜਦੋਂ ਉਹ ਚਿੱਠੀ ਪੜ੍ਹਦੀ ਆ ਤਾਂ ਚਿੱਠੀ 'ਤੇ ਲਿਖਿਆ ਸੀ, ਹਾਂ ਮੇਰੇ ਪਿਆਰੇ ਪੁੱਤਰੋ, ਨੂੰਹੋ ਤੇ ਮੇਰੀ ਧੀ, ਮੈਨੂੰ ਪਤਾ ਵੀ ਤੁਹਾਨੂੰ ਇਹ ਪਤਾ ਵੀ ਮੇਰੇ ਕੋਲ ਸੋਨੇ ਦੇ ਗਹਿਣੇ ਆ। ਅੱਜ ਜਦੋਂ ਜਿਉਂਦੇ ਜੀ ਮੈਨੂੰ ਤੁਹਾਡੀ ਲੋੜ ਆ, ਮੇਰਾ ਜੀਅ ਕਰਦਾ ਤੁਹਾਨੂੰ ਮਿਲਣ ਨੂੰ, ਤਾਂ ਤੁਸੀਂ ਨਹੀਂ ਆਉਂਦੇ, ਪਰ ਮੈਨੂੰ ਪਤਾ ਵੀ ਮੇਰੀ ਮੌਤ ਤੋਂ ਬਾਅਦ ਤੁਸੀਂ ਇਹ ਪੱਤਰ ਜ਼ਰੂਰ ਪੜ੍ਹੋਗੇ, ਕਿਉਂਕਿ ਮੇਰੀ ਮੌਤ ਤੋਂ ਬਾਅਦ ਤੁਸੀਂ ਸੰਦੂਕ ਦੀ ਫਰੋਲਾ ਫਰਾਲੀ ਜ਼ਰੂਰ ਕਰਨੀ ਆ, ਤੁਸੀਂ ਹੱਕ ਜਤਾਓਗੇ ਆਪਣੇ ਹਿੱਸੇ ਲੈਣ ਲਈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਸ ਜਿਹੜੇ ਸੰਦੂਕ ਦੇ ਵਿੱਚ ਇੱਕ ਗਹਿਣਿਆਂ ਵਾਲਾ ਲਿਫਾਫਾ ਪਿਆ, ਉਹ ਗਹਿਣੇ ਆ ਜਿਹੜੇ ਉਹ ਨਕਲੀ ਆ, ਤੇ ਮੈਨੂੰ ਇਹ ਵੀ ਪਤਾ ਵੀ ਜਦੋਂ ਤੁਸੀਂ ਨਕਲੀ ਗਹਿਣੇ, ਤੁਹਾਨੂੰ ਪਤਾ ਲੱਗੂ ਵੀ ਉਹ ਗਹਿਣੇ ਨਕਲੀ ਆ, ਵੰਡ ਕੇ ਤੁਸੀਂ ਲੈ ਕੇ ਜਾਓਗੇ ਤੇ ਤੁਹਾਨੂੰ ਬਹੁਤ ਗੁੱਸਾ ਆਊਗਾ। ਜਿਵੇਂ ਹੁਣ ਮੈਨੂੰ ਗੁੱਸਾ ਆਉਂਦਾ ਤੁਹਾਡੇ ਮੈਨੂੰ ਇਗਨੋਰ ਕਰਨ ਤੇ, ਮੈਨੂੰ ਨਾ ਮਿਲਣ ਆਉਣ ਤੇ, ਇਹੀ ਗੁੱਸਾ ਤੁਹਾਨੂੰ ਉਦੋਂ ਆਊਗਾ। ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਦੋਂ ਨੂੰ ਮੈਂ ਪਰਮਾਤਮਾ ਦੇ ਘਰ ਜਾ ਚੁੱਕੀ ਹੋਵਾਂਗੀ, ਮੇਰੀ ਮੌਤ ਹੋ ਚੁੱਕੀ ਹੋਵੇਗੀ। ਪਰ ਮੈਂ ਦੇਖਣਾ ਚਾਹੁੰਦੀ ਆ ਵੀ ਤੁਸੀਂ ਕਿੰਨੇ ਕੁ ਸਵਾਰਥੀ ਬਣਦੇ ਹੋ, ਕਿੰਨਾ ਕੁ ਤੁਸੀਂ ਗਿਰਦੇ ਹੋ, ਕਿਉਂਕਿ ਤੁਹਾਡੇ ਕੋਲ ਆਪਣੀ ਜਿਉਂਦੀ ਮਾਂ ਨੂੰ ਮਿਲਣ ਲਈ ਸਮਾਂ ਹੈ ਨਹੀਂ। ਤੁਸੀਂ ਮਾਂ ਦੀ ਸੇਵਾ ਕਰਨੀ ਤਾਂ ਦੂਰ, ਤੁਸੀਂ ਮਾਂ ਨੂੰ ਮਿਲਣ ਵੀ ਨਹੀਂ ਆ ਸਕਦੇ। ਪਰ ਜੇ ਤੁਸੀਂ ਇਹ ਚਿੱਠੀ ਪੜ੍ਹੋਗੇ ਤਾਂ ਇਹਦਾ ਮਤਲਬ ਤੁਸੀਂ ਬਹੁਤ ਹੀ ਘਟੀਆ ਤੇ ਗਿਰੇ ਹੋਏ ਹੋਵੋਗੇ, ਕਿਉਂਕਿ ਜੇ ਤੁਹਾਨੂੰ ਲਾਲਚ ਹੋਊ, ਤੁਸੀਂ ਸੰਦੂਕ ਦੀ ਫਰੋਲਾ ਫਰਾਲੀ ਕਰੋਗੇ ਤੇ ਇਹ ਚਿੱਠੀ ਪੜ੍ਹੋਗੇ।
ਜਦੋਂ ਚਿੱਠੀ ਪੜ੍ਹਦੀ ਪੜ੍ਹਦੀ ਕੁੜੀ ਰੁਕ ਜਾਂਦੀ ਹੈ ਤਾਂ ਉਹਦੇ ਭਰਾ ਕਹਿੰਦੇ ਆ ਵੀ ਅੱਗੇ ਪੜ੍ਹ ਕੇ ਸੁਣਾ ਵੀ ਬੁੜੀ ਨੇ ਕੀ ਬਕਵਾਸ ਕੀਤੀ ਆ। ਇਸੇ ਤਰ੍ਹਾਂ ਹੀ ਉਹ ਆਪਣੀ ਮਾਂ ਨੂੰ ਬੋਲਦੇ ਆ। ਚਲੋ, ਪੂਰੀ ਚਿੱਠੀ ਪੜ੍ਹਦੀ ਹੈ ਤੇ ਚਿੱਠੀ ਦੇ ਵਿੱਚ ਇਹੀ ਕੁਛ ਲਿਖਿਆ ਹੁੰਦਾ ਕਿ ਜਿਹੜੇ ਅਸਲੀ ਗਹਿਣੇ ਆ ਉਹ ਮੈਂ ਵੇਚ ਦਿੱਤੇ ਆ ਤੇ ਮੈਂ ਆਪਣੇ ਪਿਛਲੇ ਜਨਮ ਦਿਨ ਤੇ ਉਹ ਗਹਿਣੇ ਆ ਜਿਹੜੇ ਉਹ ਕਿਸੇ ਲੋੜਵੰਦ ਨੂੰ ਦਾਨ ਕਰ ਦਿੱਤੇ ਆ ਤੇ ਨਕਲੀ ਗਹਿਣੇ ਮੈਂ ਜਾਣ ਬੁੱਝ ਕੇ ਰੱਖੇ ਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿੰਨੇ ਕੁ ਲਾਇਕ ਹੋ। ਵੈਸੇ ਤਾਂ ਤੁਸੀਂ ਨਕਲੀ ਗਹਿਣਿਆਂ ਦੇ ਵੀ ਲਾਇਕ ਨਹੀਂ, ਪਰ ਮੈਂ ਤੁਹਾਨੂੰ ਤੁਹਾਡੇ ਘਟੀਆਪਣ ਤੇ ਤੁਹਾਡੀ ਨੀਚਤਾ ਦਾ ਅਹਿਸਾਸ ਕਰਾਉਣਾ ਚਾਹੁੰਦੀ ਆ। ਮੈਨੂੰ ਸ਼ਰਮ ਆਉਂਦੀ ਆ ਤੁਹਾਨੂੰ ਆਪਣੇ ਪੁੱਤਰ ਨੂੰਹਾਂ ਤੇ ਧੀਆਂ ਕਹਿੰਦੇ ਹੋਏ। ਪਰ ਇਹ ਚਿੱਠੀ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਸੀਂ ਸਮਝ ਲੈਣਾ ਵੀ ਤੁਸੀਂ ਬਹੁਤ ਹੀ ਘਟੀਆ ਤੇ ਨੀਚ ਕਿਸਮ ਦੀ ਔਲਾਦ ਹੋ। ਇਹੋ ਜਿਹੀ ਔਲਾਦ ਰੱਬ ਕਿਸੇ ਨੂੰ ਨਾ ਦੇਵੇ। ਇਹ ਚਿੱਠੀ ਪੜ੍ਹ ਕੇ ਕੁੜੀ ਹੈ ਜਿਹੜੀ ਉਹ ਬੁੜਬੁੜ ਕਰਨ ਲੱਗਦੀ ਹੈ ਤੇ ਉਹਦੀਆਂ ਨੂੰਹਾਂ ਵੀ ਆਪਣੇ ਘਰ ਵਾਲਿਆਂ ਨੂੰ ਕਹਿੰਦੀਆਂ ਵੀ ਦੇਖ ਲਈ ਤੁਹਾਡੀ ਮਾਂ ਦੀ ਕਰਤੂਤ। ਤੇ ਉਹ ਵੱਡੀ ਭਰਜਾਈ ਹੈ ਜਿਹੜੀ ਉਹਨੂੰ ਪੁੱਛਦੇ ਆ ਵੀ ਮਾਂ ਨੇ ਗਹਿਣੇ ਕਿੱਥੇ ਦਾਨ ਕੀਤੇ ਆ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਕਿੱਥੇ ਦਾਨ ਕੀਤੇ ਆ, ਮੈਨੂੰ ਕੀ ਪਤਾ ਕਿੱਥੇ ਦਾਨ ਕੀਤੇ ਆ। ਉਹ ਕਹਿੰਦੀ ਵੀ ਚਲੋ ਠੀਕ ਹੈ, ਸਾਨੂੰ ਗਹਿਣੇ ਨਹੀਂ ਮਿਲੇ, ਉਹ ਗੱਲ ਤਾਂ ਸਮਝ ਆਉਂਦੀ ਆ ਕਿਉਂਕਿ ਅਸੀਂ ਤਾਂ ਉਸ ਬੁੜੀ ਦੀ ਕੋਈ ਸੇਵਾ ਨਹੀਂ ਕੀਤੀ, ਉਸ ਬੁੜੀ ਨੂੰ ਰੱਖਿਆ ਨਹੀਂ। ਤੁਸੀਂ ਤਾਂ ਸਾਰੀ ਉਮਰ ਉਸ ਬੁੜੀ ਦੀ ਸੇਵਾ ਕੀਤੀ, ਉਹਦੇ ਕੋਲ ਰਹੇ ਹੋ, ਤੁਹਾਨੂੰ ਵੀ ਬੜਾ ਇਨਾਮ ਦੇਗੀ। ਉਹ ਕਹਿੰਦੀ ਵੀ ਮੈਨੂੰ ਇਹਨਾਂ ਗਹਿਣਿਆਂ ਦਾ ਜਾਂ ਕਿਸੇ ਵੀ ਇਨਾਮ ਦਾ ਕੋਈ ਲਾਲਚ ਨਹੀਂ ਸੀ, ਇਸੇ ਲਈ ਮੈਂ ਤੁਹਾਨੂੰ ਕਹਿਤਾ ਸੀ ਕਿ ਗਹਿਣੇ ਤੁਸੀਂ ਆਪਸ ਵਿੱਚ ਵੰਡ ਲਿਓ। ਮੈਨੂੰ ਤਾਂ ਸੇਵਾ ਕਰਨ ਦਾ ਸ਼ੌਂਕ ਸੀ, ਮੈਨੂੰ ਸੇਵਾ ਦਾ ਫਲ ਇਸ ਤਰ੍ਹਾਂ ਨਹੀਂ ਚਾਹੀਦਾ ਸੀ, ਕੋਈ ਗਹਿਣੇ ਨਹੀਂ ਚਾਹੀਦੇ ਸੀ, ਮੈਨੂੰ ਤਾਂ ਅਸੀਸਾਂ ਤੇ ਪਿਆਰ ਚਾਹੀਦਾ ਸੀ, ਉਹ ਮੈਨੂੰ ਮਿਲ ਰਿਹਾ ਸੀ। ਤੇ ਚਲੋ ਉਹ ਜਿਹੜੇ ਨੱਕ ਮਰੋੜ ਕੇ ਚਲੇ ਜਾਂਦੇ ਆ ਤਿੰਨੇ। ਤੇ ਉਸ ਤੋਂ ਬਾਅਦ ਜਿਹੜੀ ਵੱਡੀ ਨੂੰਹ ਆ ਉਹ ਸੋਚਦੀ ਆ ਵੀ ਮਾਂ ਜੀ ਨੇ ਗਹਿਣੇ ਕਿੱਥੇ ਦਾਨ ਕੀਤੇ, ਵੀ ਮੈਨੂੰ ਵੀ ਨਹੀਂ ਦੱਸਿਆ, ਵੀ ਮੇਰੇ ਤੋਂ ਇੰਨੀ ਵੱਡੀ ਗੱਲ ਲੁਕੋਈ। ਤਾਂ ਚਲੋ ਉਹ ਨਾ ਸੋਚਦੀ ਆ ਤੇ ਉਹ ਆਪਣੀ ਧੀ ਨੂੰ ਪੁੱਛਦੀ ਆ, ਕਿਉਂਕਿ ਉਹਦੀ ਧੀ ਵੱਡੀ ਹੁੰਦੀ ਆ। ਉਹ ਕਹਿੰਦੀ, ਪੁੱਤ ਤੇਰੇ ਯਾਦ ਹੋਵੇ, ਤੇਰੀ ਦਾਦੀ ਆਪਣੇ ਪਿਛਲੇ ਜਨਮ ਦਿਨ ਤੇ ਕਿੱਥੇ ਗਈ ਸੀ? ਉਹ ਕਹਿੰਦੀ ਕਿ ਮਾਂ, ਪਤਾ ਤਾਂ ਮੈਨੂੰ ਵੀ ਨਹੀਂ, ਵੀ ਮੇਰੇ ਨਾਲ ਸਕੂਟਰੀ ਤੇ ਗਈ ਜ਼ਰੂਰ ਸੀ, ਪਰ ਗਈ ਬੈਂਕ 'ਚ ਸੀ। ਚਲੋ ਉਹ ਕਹਿੰਦੀ ਵੀ ਬੈਂਕ 'ਚ ਫਿਰ ਕੀ ਕਰਨ ਗਈ ਸੀ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ। ਤੇ ਚਲੋ ਉਹ ਸੋਚਦੀਆਂ ਰਹਿੰਦੀਆਂ ਪਰ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਤੇ 10 ਦਿਨਾਂ ਬਾਅਦ ਜਦੋਂ ਸੁਰਜੀਤ ਕੌਰ ਦਾ ਭੋਗ ਪੈ ਜਾਂਦਾ ਤਾਂ ਬੈਂਕ ਵੱਲੋਂ ਇੱਕ ਚਿੱਠੀ ਆਉਂਦੀ ਆ ਤੇ ਚਿੱਠੀ ਤੇ ਲਿਖਿਆ ਹੁੰਦਾ ਵੀ ਪਿਛਲੇ ਸਾਲ ਤੁਹਾਡੇ ਸੁਰਜੀਤ ਕੌਰ ਨਾਮ ਦੀ ਕੋਈ ਔਰਤ ਸੀ, ਉਹਨੇ ਇੱਕ FD ਕਰਾਈ ਸੀ, 5 ਲੱਖ ਦੀ ਉਹ FD ਸੀ, ਉਹ ਸ਼ਰਨਜੀਤ ਕੌਰ ਦੇ ਨਾਂ ਤੇ ਕਰਾਈ ਸੀ। ਤੇ ਜਿਹੜੀ ਸ਼ਰਨਜੀਤ ਕੌਰ ਆ ਉਹ ਸੁਰਜੀਤ ਕੌਰ ਦੀ ਵੱਡੀ ਪੋਤੀ ਹੁੰਦੀ ਆ, ਮਤਲਬ ਵੱਡੀ ਨੂੰਹ ਦੀ ਕੁੜੀ ਹੁੰਦੀ ਆ। ਤੇ ਉਹ ਚਿੱਠੀ ਦੇ ਵਿੱਚ ਇਹੀ ਲਿਖਿਆ ਸੀ ਵੀ ਤੁਸੀਂ ਆਪਣੀ FD ਕਢਵਾ ਸਕਦੇ ਹੋ, ਪੈਸੇ ਲੈ ਸਕਦੇ ਹੋ ਜਾਂ ਇਹਨੂੰ ਰੀਨਿਊ ਕਰਾ ਸਕਦੇ ਹੋ। ਤੇ ਜਦੋਂ ਉਹ FD ਦੀ ਚਿੱਠੀ ਪੜ੍ਹਦੀਆਂ ਨੇ ਤਾਂ ਉਹਨਾਂ ਦੋਨਾਂ ਮਾਵਾਂ ਧੀਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਸੋਚਦੇ ਆ ਵੀ ਅਸੀਂ ਤਾਂ ਕਦੇ ਇਹਦਾ ਲਾਲਚ ਹੀ ਨਹੀਂ ਕੀਤਾ ਸੀ ਜਾਂ ਸਾਨੂੰ ਤਾਂ ਇਹ ਸਵਾਰਥ ਹੈ ਨਹੀਂ ਸੀ, ਵੀ ਫਿਰ ਸਾਡੀ ਮਾਂ ਨੇ, ਤੇ ਉਹ ਸੋਚਦੀ ਆ ਮੇਰੀ ਦਾਦੀ ਨੇ ਮੇਰੇ ਲਈ ਇੰਨਾ ਕੀਤਾ।
ਤੇ ਉਹ ਆਪਣੀ ਧੀ ਨੂੰ ਕਹਿੰਦੀ ਆ ਵੀ ਦੇਖ ਧੀਏ, ਮੈਂ ਇਸ ਚੀਜ਼ ਦਾ ਕਦੇ ਲਾਲਚ ਨਹੀਂ ਕੀਤਾ ਸੀ, ਪਰ ਫਿਰ ਵੀ ਤੇਰੀ ਦਾਦੀ ਨੇ ਇਹਦਾ ਆਪਾਂ ਨੂੰ ਇਨਾਮ ਦਿੱਤਾ ਵੀ ਸਾਨੂੰ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸਵਾਰਥ ਦੇ ਦੂਜੇ ਦੀ ਸੇਵਾ ਕਰਨੀ ਚਾਹੀਦੀ ਆ। ਮੈਂ ਅੱਜ ਵੀ ਇਸ FD ਨੂੰ ਲੈ ਕੇ, ਠੀਕ ਹੈ, ਜੋ ਸਾਨੂੰ ਮਿਲਦਾ ਸਾਨੂੰ ਖੁਸ਼ੀ ਹੁੰਦੀ ਆ, ਪਰ ਮੈਨੂੰ ਅੱਜ ਵੀ ਇਹਦਾ ਕੋਈ ਲਾਲਚ ਨਹੀਂ ਹੈਗਾ ਵੀ ਦੇਖ ਇਹ ਹੁੰਦੀ ਆ ਸੇਵਾ, ਵੀ ਮੈਂ ਬਿਨਾਂ ਸਵਾਰਥ ਦੇ ਸੇਵਾ ਕੀਤੀ ਤੇ ਉਹਨਾਂ ਨੇ ਬਿਨਾਂ ਦੱਸੇ ਇਸ ਮਤਲਬ ਸੇਵਾ ਦਾ ਜੋ ਫਲ ਆ ਆਪਾਂ ਨੂੰ ਦਿੱਤਾ, ਕਿਉਂਕਿ ਉਹਨੇ ਰੌਲਾ ਨਹੀਂ ਪਾਇਆ, ਉਹਨੇ ਉੱਚੀ ਬੋਲ ਕੇ ਨਹੀਂ ਦੱਸਿਆ, ਉਹਨੇ ਕਿਸੇ ਕੋਲ ਦੱਸਿਆ ਨਹੀਂ, ਵੀ ਚੁੱਪਚਾਪ ਆਪਾਂ ਨੂੰ ਇਹ ਫਲ ਆ ਜਿਹੜਾ ਦੇਤਾ। ਤੇ ਫਿਰ ਵੀ ਉਹ ਕੀ ਸੋਚਦੀ ਆ, ਉਹ ਆਪਣੇ ਦੋਨਾਂ ਦਿਓਰਾਂ ਨੂੰ ਤੇ ਨਣਦ ਨੂੰ ਬੁਲਾਉਂਦੀ ਆ ਤੇ ਉਹਨਾਂ ਨੂੰ ਉਹ ਚਿੱਠੀ ਆ ਜਿਹੜੀ FD ਵਾਲੀ ਦਿਖਾਉਂਦੀ ਆ। ਫਿਰ ਜਿਹੜੀ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਸੀ, ਹੈ ਨਾ, ਪੜ੍ਹਿਆ ਸੀ ਵੀ ਉਹਨੇ ਲਿਖਿਆ ਸੀ ਨਾ ਸੁਰਜੀਤ ਕੌਰ ਨੇ ਵੀ ਇਹ ਮੈਂ ਜਿੱਥੇ ਦਾਨ ਕੀਤੀ ਆ ਵੀ ਉਹ ਲੋੜਵੰਦ ਆ। ਤੇ ਫਿਰ ਉਹ ਕਹਿੰਦੇ ਆ ਕਿ ਉਹਦੀਆਂ ਜਿਹੜੇ ਦੋਨੇ ਪੁੱਤਰ ਨੇ ਤੇ ਧੀ ਆ ਜਿਹੜੀ, ਉਹ ਕਹਿੰਦੇ ਆ ਕਿ ਨਹੀਂ ਭਾਬੀ, ਸਾਨੂੰ ਇਸ FD ਦਾ ਜਾਂ ਪੈਸਿਆਂ ਦਾ ਲਾਲਚ ਨਹੀਂ ਰਿਹਾ, ਕਿਉਂਕਿ ਇਸ ਪੈਸਿਆਂ ਦੇ ਹੱਕਦਾਰ ਤੁਸੀਂ ਹੋ। ਅਸੀਂ ਤਾਂ ਸਾਰੇ ਅਲੱਗ-ਅਲੱਗ ਨੌਕਰੀਆਂ ਕਰਦੇ ਹਾਂ, ਤੁਹਾਡੀ ਬੇਟੀ ਹੈ ਜਿਹੜੀ ਵਿਆਹੁਣ ਵਾਲੀ ਆ, ਉਹਨੇ ਪੜ੍ਹਨਾ ਵੀ ਆ, ਪੜ੍ਹਾਈ 'ਤੇ ਵੀ ਖਰਚਾ ਹੋਊ, ਵੀ ਤੁਸੀਂ ਸਾਨੂੰ ਜ਼ਮੀਨ 'ਚੋਂ ਵੀ ਹਿੱਸਾ ਦਿੰਦੇ ਰਹੇ ਹੋ, ਵੀ ਸਾਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਬਿਨਾਂ ਸੇਵਾ ਕੀਤੇ ਅਸੀਂ ਇੰਨੇ ਸਵਾਰਥੀ ਨਹੀਂ ਹੋ ਸਕਦੇ ਕਿ ਅਸੀਂ ਉਹ ਤੋਂ ਫਲ ਜਾਂ ਕਿਸੇ ਚੀਜ਼ ਦੀ ਇੱਛਾ ਰੱਖੀਏ, ਵੀ ਅੱਜ ਜੇ ਉਹਨੇ ਆਪਣੀ ਪੋਤੀ ਨੂੰ ਦਿੱਤਾ ਤਾਂ ਸਾਨੂੰ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ। ਤੇ ਸ਼ਰਨਜੀਤ ਦੀ ਮੰਮੀ, ਮਤਲਬ ਸੁਰਜੀਤ ਕੌਰ ਦੀ ਵੱਡੀ ਨੂੰਹ, ਬੜੀ ਹੈਰਾਨ ਹੁੰਦੀ ਆ ਵੀ ਇਹਨਾਂ ਦੇ ਦਿਲ ਦੇ ਵਿੱਚ ਇਹ ਗੱਲ ਕਿੱਥੋਂ ਆ ਗਈ। ਪਰ ਜਦੋਂ ਉਹਨੂੰ ਗੱਲ ਪਤਾ ਲੱਗਦੀ ਆ ਨਾ, ਤਾਂ ਉਹਦੀਆਂ ਦਰਾਣੀਆਂ ਉਹਨੂੰ ਦੱਸਦੀਆਂ ਕਿ ਜੋ ਕੁਝ ਵੀ ਹੁੰਦਾ ਚੰਗੇ ਲਈ ਹੁੰਦਾ। ਜਦੋਂ ਵੀ ਅੱਜ ਅਸੀਂ ਆਪਣੇ ਬੱਚਿਆਂ ਨੂੰ ਕੋਈ ਗੱਲ ਕਹਿੰਦੇ ਆ ਤਾਂ ਬੱਚੇ ਸਾਨੂੰ ਮੋੜ ਕੇ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਕਿਹੜਾ ਦਾਦੀ ਦਾ ਐਂ ਕੀਤਾ ਸੀ। ਜੇ ਕਈ ਵਾਰ ਅਸੀਂ ਬੱਚਿਆਂ ਨੂੰ ਕਹਿ ਦਈਏ ਵੀ ਤੁਸੀਂ ਸਾਡੀ ਸੇਵਾ ਕਰੋਗੇ, ਤਾਂ ਉਹ ਕਹਿੰਦੇ ਆ ਵੀ ਤੁਸੀਂ ਕਿਹੜਾ ਦਾਦੀ ਦੀ ਕੀਤੀ ਸੀ ਸੇਵਾ। ਵੀ ਇਸ ਕਰਕੇ ਅਸੀਂ ਕੰਨਾਂ ਨੂੰ ਹੱਥ ਲਾਉਣੇ ਆ, ਜੋ ਸਾਡੇ ਤੋਂ ਗਲਤੀ ਹੋਈ ਆ ਉਹ ਅਸੀਂ ਸੁਧਾਰ ਨਹੀਂ ਸਕਦੇ, ਪਰ ਅੱਗੇ ਲਈ ਸਾਡੀ ਔਲਾਦ ਸਾਨੂੰ ਇਸ ਤਰ੍ਹਾਂ ਨਾ ਬੋਲੇ, ਸਾਡੇ ਬਾਰੇ ਗਲਤ ਨਾ ਸੋਚੇ, ਉਹਦੇ ਲਈ ਅਸੀਂ ਇੰਨੇ ਸਵਾਰਥੀ ਨਹੀਂ ਹੋ ਸਕਦੇ। ਤੇ ਉਹ ਜਿਹੜੀ ਸ਼ਰਨਜੀਤ ਕੌਰ ਨੂੰ ਅਸੀਸਾਂ ਦਿੰਦੇ ਆ, ਦੁਆਵਾਂ ਦਿੰਦੇ ਆ ਕਿ ਇਹਦਾ ਫਿਊਚਰ ਵਧੀਆ ਬਣੇ। ਤੇ ਸੁਰਜੀਤ ਕੌਰ ਨੇ ਜੋ ਕੀਤਾ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਕਿ ਕੀ ਸੁਰਜੀਤ ਕੌਰ ਨੇ ਸਹੀ ਕੀਤਾ? ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ, ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਸਾਡੇ ਮਾਂ-ਪਿਓ ਹੁੰਦੇ ਆ, ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੁੰਦਾ। ਕਈ ਵਾਰ ਸਾਨੂੰ ਆਪਣੇ ਮਾਂ-ਪਿਓ ਨਾਲ ਗਿਲਾ ਸ਼ਿਕਵਾ ਹੁੰਦਾ ਕਿ ਉਹਨਾਂ ਨੇ ਸਾਨੂੰ ਪ੍ਰਾਪਰਟੀ 'ਚੋਂ ਕੁਝ ਨਹੀਂ ਦਿੱਤਾ ਜਾਂ ਗਹਿਣੇ ਨਹੀਂ ਦਿੱਤੇ। ਦੇਖੋ, ਕਈ ਧਿਰ ਹੁੰਦੀਆਂ ਨੇ, ਉਹ ਲਾਲਚੀ ਹੁੰਦੀਆਂ ਨੇ, ਉਹ ਪ੍ਰੈਸ਼ਰ ਪਾ ਕੇ ਆਪਣੇ ਮਾਂ-ਪਿਓ ਤੋਂ ਕਈ ਵਾਰੀ ਕੁੜੀਆਂ ਜਾਂ ਨੂੰਹਾਂ ਜਿਹੜੀਆਂ ਕੋਲ ਰਹਿੰਦੀਆਂ ਹੁੰਦੀਆਂ ਨੇ, ਉਹ ਪ੍ਰੈਸ਼ਰ ਪਾ ਕੇ, ਹੱਕ ਜਤਾ ਕੇ ਗਹਿਣੇ ਆ ਜਾਂ ਪ੍ਰਾਪਰਟੀ ਲੈ ਸਕਦੀਆਂ, ਪਰ ਜੋ ਅਸੀਸਾਂ ਤੇ ਪਿਆਰ ਆ ਉਹ ਧੱਕੇ ਨਾਲ ਕਦੇ ਵੀ ਨਹੀਂ ਲਿਆ ਜਾ ਸਕਦਾ। ਕੋਸ਼ਿਸ਼ ਕਰਿਆ ਕਰੋ ਆਪਣੇ ਬਜ਼ੁਰਗਾਂ ਦੀਆਂ ਅਸੀਸਾਂ ਤੇ ਦੁਆਵਾਂ ਖੱਟਣ ਦੀ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਪਹਿਲਾ ਕਮੈਂਟ ਹੈ ਵਨੀਤਾ ਰਾਣੀ, ਵੈਰੀ ਨਾਈਸ ਜੀ। ਅੱਗੇ ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਵਧੀਆ ਕਹਾਣੀ ਹੈ ਭੈਣ ਜੀ, ਅੱਜ ਕੱਲ੍ਹ ਬਲੈਕਮੇਲ ਦੀਆਂ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ ਨੇ। ਗੁਰਪ੍ਰੀਤ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਪ੍ਰਗਟ ਸਿੰਘ ਦੀ ਆਈਡੀ ਤੋਂ ਗੁਰਮੀਤ ਮਖੂ, ਦੀਦੀ ਜੀ ਬਹੁਤ ਸੋਹਣੀ ਕਹਾਣੀ। ਪੰਮੀ ਨੇ ਰੌਕੀ ਨਾਲ ਬਹੁਤ ਗਲਤ ਕੀਤਾ, ਰੌਕੀ ਦੇ ਦੋਸਤ ਨੇ ਬਹੁਤ ਵਧੀਆ ਕੀਤਾ। ਸਾਨੂੰ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। Ajaib Singh Gharat, very nice story sister ਜੀ। ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ, ਇਹਨਾਂ ਨੇ ਇਮੋਜੀ ਭੇਜੇ ਨੇ। ਅਗਮਜੋਤ, ਬਹੁਤ ਵਧੀਆ ਕੀਤਾ ਰੌਕੀ ਨੇ ਤੇ ਉਹਦੇ ਦੋਸਤ ਨੇ ਕੁੜੀ ਨੂੰ ਸਜ਼ਾ ਦਵਾ ਕੇ। ਜਗਦੀਸ਼ ਕੁਮਾਰ, ਬਹੁਤ ਹੀ ਘਟੀਆ ਹਰਕਤ ਕੀਤੀ ਗਈ ਹੈ, ਇਸ ਲੜਕੀ ਨੇ ਬਹੁਤ ਹੀ ਘਟੀਆ ਹਰਕਤ ਕੀਤੀ ਹੈ, ਇਸ ਲੜਕੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਵੀਰਪਾਲ ਬਰਾੜ, ਪੰਮੀ ਨੇ ਸਹੀ ਨਹੀਂ ਕੀਤਾ ਰੌਕੀ ਨਾਲ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸੇ ਤਰ੍ਹਾਂ ਆਪਣਾ ਪਿਆਰ ਸਤਿਕਾਰ ਬਣਾਈ ਰੱਖਿਓ, ਤਾਂ ਕਿ ਤੁਹਾਡੇ ਹੌਸਲੇ ਨਾਲ ਮੈਂ ਇਸੇ ਤਰ੍ਹਾਂ ਕੰਮ ਆ ਜਿਹੜਾ ਕਰਦੀ ਰਵਾਂ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਹਾਂਜੀ, ਕੱਲ੍ਹ ਨਾ ਇੱਕ ਕਮੈਂਟ ਆਇਆ ਸੀ ਸੱਚ, ਉਹਨਾਂ ਨੇ ਕਿਹਾ ਸੀ ਕਿ ਭੈਣ ਜੀ ਤੁਸੀਂ ਵੀਡੀਓ ਦਾ ਇੱਕ ਸਮਾਂ ਨਿਸ਼ਚਿਤ ਕਰੋ। ਅਸਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮੇਰਾ ਰੂਟੀਨ ਆ ਜਿਹੜਾ ਜ਼ਿਆਦਾ ਉਲਝਿਆ ਹੋਇਆ ਸੀ, ਇਸ ਕਰਕੇ ਕਹਾਣੀ ਜਿਹੜੀ ਸਮੇਂ ਸਿਰ ਅਪਲੋਡ ਨਹੀਂ ਹੁੰਦੀ ਸੀ। ਹੁਣ ਆਪਾਂ ਕਹਾਣੀਆਂ ਦਾ ਸਮਾਂ ਜਿਹੜਾ, ਇੱਕ ਕਹਾਣੀ ਆਪਣੀ 10 ਵਜੇ ਆਉਂਦੀ ਆ, ਉਹ ਆਪਣੀ ਟੈਕਸਟ ਸਕਰੋਲਿੰਗ ਵਾਲੀ ਹੁੰਦੀ ਆ, ਇੱਕ ਚੈਨਲ ਤੇ 11 ਵਜੇ ਆਉਂਦੀ ਆ। ਉਸ ਤੋਂ ਬਾਅਦ ਜਿਹੜੀਆਂ ਤਿੰਨ ਕਹਾਣੀਆਂ ਹੁੰਦੀਆਂ ਉਹ ਸ਼ਾਮ ਨੂੰ ਆਉਂਦੀਆਂ, ਇੱਕ 6:30 ਵਜੇ, ਇੱਕ 7 ਤੇ ਇੱਕ 8 ਵਜੇ। ਇਹ ਆਪਣੀਆਂ ਕਹਾਣੀਆਂ ਦਾ ਸਮਾਂ ਗਾ। ਕਈ ਵਾਰ ਇਹ ਹੁੰਦਾ ਕਿ ਸ਼ਾਮ ਨੂੰ ਜੇ ਕੋਈ ਘਰ ਆ ਜੇ ਤਾਂ ਰਿਕਾਰਡ ਨਹੀਂ ਹੁੰਦੀ, ਤਾਂ ਲੇਟ ਫੇਟ ਹੋ ਜਾਈਦਾ। ਬਾਕੀ ਤੁਸੀਂ ਇਸ ਟਾਈਮ ਆ ਜਿਹੜਾ ਧਿਆਨ ਰੱਖਿਆ ਕਰੋ, ਨੋਟੀਫਿਕੇਸ਼ਨ ਆ ਜਿਹੜੀ ਉਹ ਔਨ ਕਰ ਲਓ ਤੇ ਇਸੇ ਤਰ੍ਹਾਂ ਹਨਾ ਚੈਨਲ ਨੂੰ ਆਪਣਾ ਸਮਾਂ ਦਿੰਦੇ ਰਹਿਣਾ। ਚਲੋ ਕਈ ਵਾਰ ਰੁਝੇਵੇਂ ਹੁੰਦੇ ਆ, ਉਦੋਂ ਵੱਖਰੀ ਗੱਲ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।